ਸਟੈਂਡ ਅਪ ਕਮੇਡੀਅਨ ਤੇ YouTube ਤੇ ਕੰਟੈਂਟ ਕ੍ਰੀਏਟਰ ranveerallahabadia ਤੇ Samay Raina ਕਸੂਤੇ ਫਸ ਗਏ ਨੇ, ਕਿਉਂਕਿ ਉਹਨਾਂ ਨੇ ਹਾਲ ਹੀ ਦੇ ਵਿੱਚ ਆਪਣੇ ਇੰਡੀਆਜ਼ ਗਾਟ Latent Show ਦੀ ਇੱਕ ਕਲਿੱਪ ਸਾਹਮਣੇ ਪੇਸ਼ ਕੀਤੀ ਹੈ ਤੇ ਉਸ ਕਲਿੱਪ ਵਿੱਚ ਕੁਝ ਅਜਿਹਾ ਕਿਹਾ ਗਿਆ ਜਿਨ੍ਹਾਂ ਨੇ ਇਹਨਾਂ ਦੋਨਾਂ ਯੂਟਿਊਬਰਾਂ ਦੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਗੱਲ ਇੱਥੇ ਤੱਕ ਪਹੁੰਚ ਗਈ ਹੈ ਕਿ ਮੁੰਬਈ ਦੇ ਵੱਡੇ ਨੇਤਾ ਦੇਵੇਂਦਰ ਫੜਨਵਿਸ ਨੇ ਇਸ ਗੱਲ ਦੀ ਚਰਚਾ ਕੀਤੀ ਹੈ ਕਿ ਭਾਈ ਇਹਨਾਂ ਬੰਦਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੈ, ਤਗੜੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਕੀ ਕੀ ਇਹ ਮਾਮਲਾ ਤੁਹਾਨੂੰ ਪੂਰਾ ਦੱਸਦੇ ਹਾਂ। ਦਰਅਸਲ Ranveer Allahabadia ਜੋ Samay Raina ਦੇ ਸ਼ੋਅ ਇੰਡੀਆਜ਼ ਗਾਟ ਲੇਟੈਂਟ ਵਿੱਚ ਗਿਆ, ਉਹਦਾ ਸ਼ੋਅ ਦਾ ਥੀਮ ਥੋੜਾ ਡਾਰਕ ਕਾਮੇਡੀ ਵਾਲਾ ਹੁੰਦਾ ਹੈ, ਜਾਣੀ ਉਹ ਲੋਕ ਜਿਨ੍ਹਾਂ ਦੀ ਉਮਰ ਅਠਾਰਾਂ ਪਲੱਸ ਤੋਂ ਵੱਧ ਹੈ, ਸਿਰਫ ਲੀਗਲ ਤੌਰ ਤੇ ਜਾਂ ਦਿਮਾਗੀ ਤੌਰ ਤੇ ਉਹਨਾਂ ਲੋਕਾਂ ਨੂੰ ਹੀ ਉਹ ਕਾਮੇਡੀ ਦੇਖਣੀ ਚਾਹੀਦੀ ਹੈ। ਲੇਕਿਨ ਉੱਥੇ ਕੋਈ ਇਸ ਦਾ ਤਰੀਕੇ ਦੀ ਏਜ ਦੀ ਪਾਬੰਦੀ ਤਾਂ ਹੈ ਨਹੀਂ, ਜਿਹੜਾ ਮਰਜ਼ੀ ਦੇਖ ਸਕਦਾ ਹੈ ਜਾਂ ਉਸ ਸ਼ੋਅ ਦੀ ਥੀਮ ਵਿੱਚ ਜਿਹੜਾ ਵੀ ਜਾਂਦਾ ਉਹਨੂੰ ਕੁਝ ਇਸ ਤਰੀਕੇ ਦੇ ਹੀ ਕੰਮ, ਇਸ ਤਰੀਕੇ ਦੇ ਹੀ ਵਿਚਾਰ ਆਪਣੇ ਰੱਖਣੇ ਪੈਂਦੇ ਨੇ ਸ਼ੋਅ ਦੀ ਥੀਮ ਦੇ ਹਿਸਾਬ ਨਾਲ। Ranveer Allahabadia ਨੇ ਕੁਝ ਇੱਦਾਂ ਦਾ ਹੀ ਕਮੈਂਟ ਕੀਤਾ ਜਿਸ ਤੋਂ ਬਾਅਦ ਲੋਕਾਂ ਨੇ ਰਣਵੀਰ ਨੂੰ ਪੂਰੇ ਤਰੀਕੇ troll ਕਰਨਾ ਸ਼ੁਰੂ ਕਰ ਦਿੱਤਾ ਹੈ। ਦਰਅਸਲ Ranveer Allahabadia ਜਿਹਦਾ ਪੋਡਕਾਸਟ ਇੱਕ ਚੈਨਲ ਹੈ ਬੀਅਰ ਬਾਈਸੈਪ ਦੇ ਨਾਂ ਤੋਂ ਜਾਂ ਟੀ ਆਰ ਐਸ ਸ਼ੋਅ ਦੇ ਨਾਂ ਤੋਂ, ਜਿਹੜਾ ਹਿੰਦੀ ਅਤੇ ਇੰਗਲਿਸ਼ ਵਿੱਚ ਪੋਡਕਾਸਟ ਕਰਦਾ ਹੈ, ਲੱਖਾਂ ਰੁਪਏ ਵੱਟਦਾ, ਪਰ ਭਾਈ ਲੱਖਾਂ ਰੁਪਏ ਵੱਟ ਕੇ ਵੀ ਮਾੜੀ ਮੋਟੀ ਸਮਝ ਨਹੀਂ ਲੈ ਪਾਇਆ ਕਿ ਜਿਹੜੇ ਕਿੱਤੇ ਤੋਂ ਮੈਂ ਬਿਲੋਂਗ ਕਰਦਾ ਉਹ ਕਿੱਤੇ ਵਾਲੇ ਲੋਕ ਮੈਨੂੰ ਕੀ ਕਹਿਣਗੇ ਤੇ ਜਿਹੜੀ ਮੈਂ ਸਿੱਖਿਆ ਦੇਣ ਦੀ ਗੱਲ ਕਰਦਾ ਇੰਟਰਨੈਟ ਤੇ, ਉਹ ਨਾ ਇੰਟਰਨੈਟ ਯੂਜ਼ਰਸ ਨੇ ਹੁਣ ਮੇਰੀ ਜਿਹੜੀ ਲਾਪਾ ਕੀਤੀ ਹੈ ਉਹਦੇ ਲਈ ਜ਼ਿੰਮੇਵਾਰ ਮੈਂ ਹੋਰ ਕੋਈ ਨਹੀਂ, ਮੈਂ ਇਕੱਲਾ ਖੁਦ ਰਣਵੀਰ ਹੀ ਹਾਂ। ਦਰਅਸਲ ਰਣਵੀਰ ਨੇ ਕਿਹਾ ਇੱਕ ਕੰਟੈਸਟੈਂਟ ਨੂੰ ਪੁੱਛਦੇ ਹੋਏ ਕਿ ਤੁਸੀਂ ਕੀ ਕਰਨਾ ਚਾਹੋਗੇ, ਕੀ ਚਾਹੋਗੇ ਕਿ ਤੁਸੀਂ ਤਾਂ ਉਮਰ ਆਪਣੇ ਮਾਂ-ਬਾਪ ਨੂੰ ਕਮਰੇ ਵਿੱਚ ਸੈਕਸ ਕਰਦੇ ਵੇਖੋ ਜਾਂ ਫਿਰ ਇੱਕ ਵਾਰ ਉਸ ਕਮਰੇ 'ਚ ਵੜ ਕੇ ਸ਼ਾਮਲ ਹੋ ਕੇ ਉਹ ਇਸ ਕੰਮ ਨੂੰ ਹਮੇਸ਼ਾ ਲਈ ਰੋਕ ਦਿਓ। ਇਹ ਗੱਲ ਕੋਈ ਕਰਨ ਵਾਲੀ ਹੈ ਭਲਾ ਇਹਨਾਂ ਨੂੰ ਕੋਈ ਪੁੱਛੇ ਇੰਟਰਨੈਟ ਤੇ, ਭਾਈ ਜੇਕਰ ਤੁਸੀਂ ਡਾਰਕ ਕਾਮੇਡੀ ਕਰਨੀ ਹੋਈ ਹੈ ਤੇ ਪਾਕਿਸਤਾਨ ਦਾ ਇੱਕ ਲੂਜ਼ ਟਾਕ ਸ਼ੋਅ ਹੈਗਾ ਉਹ ਦੇਖ ਲਓ, ਸੱਜਾਦ ਜਾਨੀ ਦਾ ਸ਼ੋਅ ਹੈਗਾ ਉਹ ਦੇਖ ਲਓ, ਉਹ ਡਾਰਕ ਕਾਮੇਡੀ ਕਰਦੇ ਜ਼ਰੂਰ ਨੇ ਪਰ ਇੱਕ ਹੱਦ ਤੱਕ ਡਾਰਕ ਹੁੰਦੀ ਹੈ। ਪਾਕਿਸਤਾਨ ਦੇ ਕਈ ਸਟੇਜ ਦੇ ਡਰਾਮੇ ਨੇ ਉਹਨਾਂ ਨੂੰ ਵੇਖ ਲਓ, ਉਹ ਵੀ ਡਾਰਕ ਕਾਮੇਡੀ ਕਰਦੇ ਨੇ। ਸਾਡੇ ਪੰਜਾਬ ਵਿੱਚ ਵੀ ਕਈ ਥਾਵਾਂ ਤੇ ਡਾਰਕ ਕਾਮੇਡੀ ਫਿਲਮਾਂ 'ਚ ਵਰਤੀ ਗਈ ਹੈ, ਪਰ ਉਹ ਇਸ ਤਰੀਕੇ ਦੀ ਹੁੰਦੀ ਹੈ ਕਿ ਇਸ ਦਾ ਦਿਲ ਨਾ ਦੁਖੇ, ਜਿਹਨੂੰ ਸਮਝ ਆਉਂਦੀ ਹੈ ਉਹੀ ਹੱਸਦਾ, ਦੂਜਾ ਵਿਚਾਰਾ ਭੋਲਾ ਬਣ ਕੇ ਬੈਠਾ ਰਹਿੰਦਾ। ਪਰ ਇਹ ਗੱਲ ਤਾਂ ਹਰ ਜਵਾਕ ਤੱਕ ਸਮਝ ਸਕਦਾ ਹੈ ਕਿ ਭਾਈ Ranveer Allahabadia ਕਿਹੜੀ ਗੱਲ ਕਰਦਾ ਪਿਆ, ਜਿਹਦੇ ਬਾਰੇ ਸੋਚਣਾ ਜੇ ਜਵਾਕ ਦੇ ਤੱਕ ਉਹ ਵੀਡੀਓ ਕਿਸੇ ਨਾ ਕਿਸੇ ਤਰੀਕੇ ਪਹੁੰਚ ਗਈ, ਕਿਉਂਕਿ ਇਹਦੇ ਤੇ ਕੋਈ ਏਜ ਦੀ ਪਾਬੰਦੀ ਤਾਂ ਹੈ ਨਹੀਂ, ਅਠਾਰਾਂ ਤੋਂ ਘੱਟ ਵਾਲਾ ਨਹੀਂ ਦੇਖ ਸਕਦਾ। ਸੋਸ਼ਲ ਮੀਡੀਆ ਦਾ ਇਹ ਐਲਗੋਰਿਦਮ ਇਦਾਂ ਦਾ ਜਿਹਦੇ ਤੱਕ ਮਰਜ਼ੀ ਇਹ ਵੀਡੀਓ ਪਹੁੰਚ ਸਕਦੀ ਹੈ। ਪਰ ਜੇਕਰ ਇਹ ਵੀਡੀਓ ਪਹੁੰਚ ਜਾਂਦੀ ਹੈ ਕਿਸੇ ਛੋਟੇ ਜਵਾਕ ਤੱਕ, ਦਸ ਗਿਆਰਾਂ ਸਾਲ ਦੇ ਨੂੰ, ਜਿਹਨੇ ਸ਼ਾਇਦ ਉਹ ਵਰਡ ਪਹਿਲੀ ਵਾਰ ਸੁਣਿਆ ਹੁੰਦਾ, ਪਰ ਆਪਣੇ ਮਾਪੇ ਨੂੰ ਜੇਕਰ ਉਹ ਜਾ ਕੇ ਪੁੱਛ ਲੇ ਭਾਈ ਇਹ ਕੀ ਗੱਲ ਕਰ ਰਿਹਾ Ranveer Allahabadia, ਤਾਂ ਉਸ ਕੰਟੈਂਟ ਬਣਾਉਣ ਵਾਲੇ ਦੀ ਕੀ ਸਮਝ ਰਹਿ ਜੂਗੀ, ਕੀ ਉਹਦੀ ਇਮੇਜ ਰਹਿ ਜੂਗੀ ਤੇ ਉਹਦੇ ਮਾਪੇ ਵਿਚਾਰੇ ਇਸ ਬੱਚੇ ਦੇ ਕੀ ਉਹਨੂੰ ਜਵਾਬ ਦੇਣਗੇ। ਇਸ ਕਰਕੇ ਇਹਨਾਂ ਯੂਟਿਊਬਰਾਂ ਦੇ ਖਿਲਾਫ ਜਿਹੜੇ ਇਸ ਤਰੀਕੇ ਦੀ ਕਾਮੇਡੀ, ਖਾਸ ਤੌਰ ਤੇ ਇੰਡੀਆਜ਼ ਗਾਟ Latent Show ਦੇ ਕ੍ਰੀਏਟਰਸ ਤੇ ਜਿਹੜਾ ਪੈਨਲ ਉਸ ਵੇਲੇ ਬੈਠਾ ਹੋਇਆ ਸੀ, ਉਹਨਾਂ ਦੇ ਖਿਲਾਫ ਕੰਪਲੇਂਟ ਦਰਜ ਕਰ ਲਿੱਤੀ ਗਈ ਹੈ ਮੁੰਬਈ ਵਿੱਚ, ਜਿਹਦੇ ਤੇ ਹੁਣ ਮਹਿਲਾ ਆਯੋਗ ਦੁਆਰਾ ਵੀ ਕਾਰਵਾਈ ਹੋਣ ਦੀ ਗੱਲ ਜਿਹੜੀ ਹੈ ਚਲਦੀ ਚੱਲਦੀ ਪਈ ਹੈ। ਐਫ ਆਈ ਆਰ ਹਾਲਾਂਕਿ ਦਰਜ ਨਹੀਂ ਹੋਈ, ਲੇਕਿਨ ਹੋ ਸਕਦਾ ਛੇਤੀ ਐਫ ਆਈ ਆਰ ਦਰਜ ਹੋਵੇ। ਇੰਟਰਨੈਟ ਦੇ ਜਿਹੜੇ ਯੂਜ਼ਰ ਨੇ ਉਹਨਾਂ ਨੇ ਤਾਂ Ranveer Allahabadia ਨੂੰ ਪੂਰੇ ਤਰੀਕੇ ਨਾਲ ਵਿਲਨ ਮੰਨ ਲਿਆ, troll ਕਰਨਾ ਸ਼ੁਰੂ ਕਰ ਦਿੱਤਾ, ਕਹਿ ਦਿੱਤਾ ਇਹਨੂੰ ਬੋਇਕਾਟ ਕਰ ਦਿਓ, ਇਹ ਅਨਸਬਸਕ੍ਰਾਈਬ ਕਰੋ। ਪੂਰੇ ਤਰੀਕੇ ਨਾਲ ਢੋਂਗ ਰਚਿਆ Ranveer Allahabadia ਨੇ। ਹੁਣ ਤੁਹਾਨੂੰ ਕੀ ਲੱਗਦਾ ਕਿ ਭਾਈ ਇੱਕ ਸ਼ੋਅ ਵਿੱਚ ਜਿੱਥੇ ਉਹ ਗਿਆ ਹੈ, ਜਿਹਦਾ ਥੀਮ ਹੀ ਇਦਾਂ ਦਾ ਹੈ ਡਾਰਕ ਕਾਮੇਡੀ ਵਾਲਾ, ਕਿ ਜੇਕਰ ਉਹਨੇ ਡਾਰਕ ਕਾਮੇਡੀ ਕਰ ਦਿੱਤੀ ਤਾਂ ਇਹਦੇ ਵਿੱਚ ਬੁਰਾ, ਜਾਂ ਫਿਰ ਉਹਦੀ ਆਪ ਦੀ ਸਮਝ ਹੈ, ਜੋ ਕਰਨਾ ਉਹ ਚਾਹੇ ਉਹ ਕਰ ਸਕਦਾ ਹੈ? ਜਾਂ ਫਿਰ ਤੁਹਾਨੂੰ ਇਹ ਲੱਗਦਾ ਹੈ ਕਿ ਜਿਸ ਕਿੱਤੇ ਨੂੰ ਉਹ ਬਿਲੋਂਗ ਕਰਦਾ, ਜਿਹੜਾ ਉਹ ਕੰਮ ਕਰਦਾ, ਉਹਨੂੰ ਉਸੇ ਦੇ ਆਧਾਰ ਤੇ ਇਹ ਦਿਮਾਗ 'ਚ ਰੱਖਣਾ ਚਾਹੀਦਾ ਸੀ ਕਿ ਭਾਈ ਮੈਂ ਕੁਝ ਇਦਾਂ ਦਾ ਨਾ ਕਹਿ ਦਾਂ ਜਿਹਦਾ ਫੇਰ ਜਿਹਦਾ ਸਾਹਮਣਾ ਮੈਨੂੰ ਕੱਲ੍ਹ ਨੂੰ ਜੇਕਰ ਕਰਨਾ ਪਵੇ ਤੇ ਮੇਰੇ ਤੋਂ ਹੋਵੇ ਨਾ? ਤੁਹਾਡੇ ਕੀ ਵਿਚਾਰ ਹੈ ਇਸ ਸ਼ੋਅ ਬਾਰੇ ਜਾਂ ਇਦਾਂ ਦੇ ਕੰਟੈਂਟ ਬਾਰੇ? ਤੁਹਾਨੂੰ ਕੀ ਲੱਗਦਾ, ਜਿਹੜੇ ਲੋਕ ਇਦਾਂ ਦਾ ਕੰਟੈਂਟ ਪ੍ਰਮੋਟ ਕਰਦੇ ਨੇ, ਕੀ ਇਹ ਸਹੀ ਹੈ, ਗਲਤ ਹੈ? ਤੁਹਾਡੇ ਕੀ ਵਿਚਾਰ ਹੈ, ਸਾਨੂੰ ਜ਼ਰੂਰ ਦੱਸਣਾ।